ਗੁਰਾਇਆਂ ਵਿਖੇ ਟ੍ਰੇਨ ਦੀ ਲਪੇਟ ਵਿੱਚ ਆਉਣ ਨਾਲ ਬੜਾ ਪਿੰਡ ਦੇ ਇੱਕ ਵਿਅਕਤੀ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜੀਆਰਪੀ ਗੁਰਾਇਆਂ ਦੇ ਇੰਚਾਰਜ ਮਦਨ ਲਾਲ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਅਮਰਪਾਲੀ ਐਕਸਪ੍ਰੈਸ ਟ੍ਰੇਨ ਹੇਠਾਂ ਆਉਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਵਿਅਕਤੀ ਦੀ ਸ਼ਨਾਖਤ ਕਰਨ ਤੇ ਉਸ ਦੀ ਪਹਿਚਾਣ ਸਤਪਾਲ ਪੁੱਤਰ ਦੇਵਰਾਮ ਵਾਸੀ ਬੜਾ ਪਿੰਡ ਗੁਰਾਇਆਂ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਦੀ ਸ਼ਨਾਖਤ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਕੀਤੀ ਗਈ ਸੀ। ਪੁਲਿਸ ਅਧਿਕਾਰੀਆਂ ਮੁਤਾਬਕ ਪੁਲਿਸ ਵੱਲੋਂ ਫਿਲਹਾਲ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਦਿਆਂ ਲਾਸ਼ ਦਾ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਲਾਸ਼ ਨੂੰ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਕੀ ਨਾਮ ਹੈ ਤੁਹਾਡਾ ਭਾਜੀ?
ਰਿੰਕੂ ਨਾਮ ਮੇਰਾ ਭਾਜੀ।
ਭਾਜੀ, ਮ੍ਰਿਤਕ ਦੇ ਤੁਹਾਡੇ ਕੀ ਲੱਗਦੇ ਸੀਗੇ ਜਿਨ੍ਹਾਂ ਦੀ ਡੈਥ ਹੋਈ ਹੈ ਜੀ?
ਮੇਰੇ ਪਾਪਾ ਲੱਗਦੇ ਸੀ।
ਕਿਸ ਤਰ੍ਹਾਂ ਡੈਥ ਹੋਈ ਹੈ ਜੀ?
ਉਹ ਸਰ ਥੋੜ੍ਹਾ ਦਿਮਾਗੀ ਅਪਸੈਟ ਸੀਗੇ ਅਤੇ ਉਹਦੇ ਕਾਰਨ ਫਿਰ ਲਿਆ ਗਿਆ।
ਕਿੰਨੇ ਵਜੇ ਦਾ ਵਾਕਿਆ ਵਾ ਜੀ ਇਹ?
ਉਹੀ ਗਿਆਰਾਂ, ਸਾਢੇ ਕੁ ਗਿਆਰਾਂ ਵਜੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਸਾਨੂੰ ਸਰ ਕਾਲ ਆਇਆ ਵੀ ਮੰਨ ਲਓ ਉਹਨਾਂ ਦੀ ਜੇਬ 'ਚ ਪਰਚੀ ਸੀਗੀ, ਉੱਤੇ ਪਿੰਡ ਲਿਖਿਆ ਸੀਗਾ ਅਤੇ ਉੱਪਰ ਨਾਮ ਵਗੈਰਾ ਲਿਖਿਆ ਸੀ, ਨੰਬਰ ਵਗੈਰਾ ਲਿਖਿਆ ਸੀ। ਕਾਲ ਆਇਆ ਅਤੇ ਨਾਲ ਦੇ ਯਾਰਾਂ ਦੋਸਤਾਂ ਨੂੰ ਅਤੇ ਉਹਨੇ ਘਰੇ ਫੋਨ ਕਰਕੇ ਫਿਰ ਦੱਸਿਆ।
ਡੈੱਡ ਬੋਡੀ ਵਗੈਰਾ ਨੂੰ ਕਿੱਥੇ ਲੈ ਗਏ?
ਹਾਂਜੀ।
ਡੈੱਡ ਬੋਡੀ ਵਗੈਰਾ ਮਿਲ ਗਈ ਹੈ ਜੀ ਘਰ?
ਹਾਂਜੀ, ਮਿਲ ਗਏ, ਫਿਲੌਰ ਲੈ ਕੇ ਗਿਆ ਸਿਵਲ 'ਚ।
ਗੱਡੀ ਨੰਬਰ ਪੰਦਰਾਂ ਸੱਤ ਸੌ ਅੱਠ ਡਾਊਨ ਅਮਰਪਾਲੀ ਐਕਸਪ੍ਰੈਸ ਦੇ ਥੱਲੇ ਰੇਲਵੇ ਲਾਈਨਾਂ ਕ੍ਰਾਸ ਕਰਦਾ ਇੱਕ ਵਿਅਕਤੀ ਆ ਗੱਡੀ ਦੀ ਲਪੇਟ ਵਿੱਚ ਆਉਣ ਕਾਰਨ ਉਹਦੀ ਮੌਤ ਹੋ ਗਈ ਆ, ਜਿਹਦੇ ਮੌਕੇ ਤੇ ਵਾਰਸ ਆ ਗਏ ਆ, ਸ਼ਨਾਖਤ ਹੋ ਚੁੱਕੀ ਆ, ਜਿਹਦਾ ਨਾਮ ਸਤਪਾਲ ਪੁੱਤਰ ਦੇਵਰਾਮ ਵਾਸੀ ਪਿੰਡ ਬੜਾ ਪਿੰਡ ਅਹ ਪੱਤੀ ਜੋਧੇ ਕੀ ਦੀ ਸ਼ਨਾਖਤ ਹੋਈ ਆ, ਜਿਹਦੀ ਉਮਰ ਪੰਜਾਹ ਪਚਵੰਜਾ ਸਾਲ ਕਰੀਬ ਹੈ। ਜਿਹਦੀ ਇਹ ਨੌ ਵੱਜ ਕੇ ਪਚਵੰਜਾ ਮਿੰਟ ਤੇ ਸਾਨੂੰ ਮੈਸੇਜ ਆਇਆ ਤੇ ਇਹਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਜੀ ਲਾਸ਼ ਆ ਬਾਅਦ ਪੋਸਟਮਾਰਟਮ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਆ।
ਕਿੰਨੇ ਕੁ ਵਜੇ ਦੀ ਵਾਰਦਾਤ ਸੀ?
ਅਗਲੀ ਕਾਰਵਾਈ ਚੱਲ ਰਹੀ ਹੈ।
ਗੁਰਾਇਆਂ ਵਿਖੇ ਟ੍ਰੇਨ ਦੀ ਲਪੇਟ ਵਿੱਚ ਆਉਣ ਨਾਲ ਬੜਾ ਪਿੰਡ ਦੇ ਇੱਕ ਵਿਅਕਤੀ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜੀਆਰਪੀ ਗੁਰਾਇਆਂ ਦੇ ਇੰਚਾਰਜ ਮਦਨ ਲਾਲ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਅਮਰਪਾਲੀ ਐਕਸਪ੍ਰੈਸ ਟ੍ਰੇਨ ਹੇਠਾਂ ਆਉਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਵਿਅਕਤੀ ਦੀ ਸ਼ਨਾਖਤ ਕਰਨ ਤੇ ਉਸ ਦੀ ਪਹਿਚਾਣ ਸਤਪਾਲ ਪੁੱਤਰ ਦੇਵਰਾਮ ਵਾਸੀ ਬੜਾ ਪਿੰਡ ਗੁਰਾਇਆਂ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਦੀ ਸ਼ਨਾਖਤ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਕੀਤੀ ਗਈ ਸੀ। ਪੁਲਿਸ ਅਧਿਕਾਰੀਆਂ ਮੁਤਾਬਕ ਪੁਲਿਸ ਵੱਲੋਂ ਫਿਲਹਾਲ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਦਿਆਂ ਲਾਸ਼ ਦਾ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਲਾਸ਼ ਨੂੰ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਕੀ ਨਾਮ ਹੈ ਤੁਹਾਡਾ ਭਾਜੀ?
ਰਿੰਕੂ ਨਾਮ ਮੇਰਾ ਭਾਜੀ।
ਭਾਜੀ, ਮ੍ਰਿਤਕ ਦੇ ਤੁਹਾਡੇ ਕੀ ਲੱਗਦੇ ਸੀਗੇ ਜਿਨ੍ਹਾਂ ਦੀ ਡੈਥ ਹੋਈ ਹੈ ਜੀ?
ਮੇਰੇ ਪਾਪਾ ਲੱਗਦੇ ਸੀ।
ਕਿਸ ਤਰ੍ਹਾਂ ਡੈਥ ਹੋਈ ਹੈ ਜੀ?
ਉਹ ਸਰ ਥੋੜ੍ਹਾ ਦਿਮਾਗੀ ਅਪਸੈਟ ਸੀਗੇ ਅਤੇ ਉਹਦੇ ਕਾਰਨ ਫਿਰ ਲਿਆ ਗਿਆ।
ਕਿੰਨੇ ਵਜੇ ਦਾ ਵਾਕਿਆ ਵਾ ਜੀ ਇਹ?
ਉਹੀ ਗਿਆਰਾਂ, ਸਾਢੇ ਕੁ ਗਿਆਰਾਂ ਵਜੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਸਾਨੂੰ ਸਰ ਕਾਲ ਆਇਆ ਵੀ ਮੰਨ ਲਓ ਉਹਨਾਂ ਦੀ ਜੇਬ 'ਚ ਪਰਚੀ ਸੀਗੀ, ਉੱਤੇ ਪਿੰਡ ਲਿਖਿਆ ਸੀਗਾ ਤੇ ਉੱਪਰ ਨਾਮ ਵਗੈਰਾ ਲਿਖਿਆ ਸੀ, ਨੰਬਰ ਵਗੈਰਾ ਲਿਖਿਆ ਸੀ। ਕਾਲ ਆਇਆ ਤੇ ਨਾਲ ਦੇ ਯਾਰਾਂ ਦੋਸਤਾਂ ਨੂੰ ਤੇ ਉਹਨੇ ਘਰੇ ਫੋਨ ਕਰਕੇ ਫਿਰ ਦੱਸਿਆ।
ਡੈੱਡ ਬੋਡੀ ਵਗੈਰਾ ਨੂੰ ਕਿੱਥੇ ਲੈ ਗਏ?
ਹਾਂਜੀ।
ਡੈੱਡ ਬੋਡੀ ਵਗੈਰਾ ਮਿਲ ਗਈ ਹੈ ਜੀ ਘਰ?
ਹਾਂਜੀ, ਮਿਲ ਗਏ, ਫਿਲੌਰ ਲੈ ਕੇ ਗਿਆ ਸਿਵਲ 'ਚ।
ਗੱਡੀ ਨੰਬਰ ਪੰਦਰਾਂ ਸੱਤ ਸੌ ਅੱਠ ਡਾਊਨ ਅਮਰਪਾਲੀ ਐਕਸਪ੍ਰੈਸ ਦੇ ਥੱਲੇ ਰੇਲਵੇ ਲਾਈਨਾਂ ਕ੍ਰਾਸ ਕਰਦਾ ਇੱਕ ਵਿਅਕਤੀ ਆ ਗੱਡੀ ਦੀ ਲਪੇਟ ਵਿੱਚ ਆਉਣ ਕਾਰਨ ਉਹਦੀ ਮੌਤ ਹੋ ਗਈ ਆ, ਜਿਹਦੇ ਮੌਕੇ ਤੇ ਵਾਰਸ ਆ ਗਏ ਆ, ਸ਼ਨਾਖਤ ਹੋ ਚੁੱਕੀ ਆ, ਜਿਹਦਾ ਨਾਮ ਸਤਪਾਲ ਪੁੱਤਰ ਦੇਵਰਾਮ ਵਾਸੀ ਪਿੰਡ ਬੜਾ ਪਿੰਡ ਅਹ ਪੱਤੀ ਜੋਧੇ ਕੀ ਦੀ ਸ਼ਨਾਖਤ ਹੋਈ ਆ, ਜਿਹਦੀ ਉਮਰ ਪੰਜਾਹ ਪਚਵੰਜਾ ਸਾਲ ਕਰੀਬ ਹੈ। ਜਿਹਦੀ ਇਹ ਨੌ ਵੱਜ ਕੇ ਪਚਵੰਜਾ ਮਿੰਟ ਤੇ ਸਾਨੂੰ ਮੈਸੇਜ ਆਇਆ ਤੇ ਇਹਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਜੀ ਲਾਸ਼ ਆ ਬਾਅਦ ਪੋਸਟਮਾਰਟਮ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਆ।
ਕਿੰਨੇ ਕੁ ਵਜੇ ਦੀ ਵਾਰਦਾਤ ਸੀ?
ਅਗਲੀ ਕਾਰਵਾਈ ਚੱਲ ਰਹੀ ਹੈ।